ਆਏ ਸੀ ਭਾਈ ਮੰਝ ਜੀ ਗੁਰੂ ਅਰਜਨ ਦੇਵ ਜੀ ਕੋਲੇ, ਕਹਿਣ ਲੱਗੇ, ਉਹ ਸਤਿਗੁਰੂ ਜੀ ਮੈਨੂੰ ਵੀ ਸਿੱਖੀ ਬਖਸ਼ੋ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਮੰਝ ਤੇਰਾ ਮਨ ਤਾਂ ਦੋ ਪਾਸੇ ਹੈ, ਸਿੱਖੀ ਦੇ ਉੱਤੇ ਹੋਰ ਸਿੱਖੀ ਨਹੀਂ ਟਿਕਦੀ। ਕਿਉਂਕਿ ਭਾਈ ਮੰਝ ਜੀ ਨਾ ਸਖੀ ਸਰਵਰ ਦੇ ਚੇਲੇ ਸਨ। ਘਰ ਵਿੱਚ ਉਹਨਾਂ ਨੇ ਆਪਣੇ ਬਣਾਏ ਹੋਏ ਸਨ ਮੰਦਰ, ਜਿਵੇਂ ਕਿ ਆਪਣੇ ਘਰ 'ਚ ਪੂਜਾ ਕਰਦੇ ਸੀ, ਉਹਨਾਂ ਦੀ ਸਖੀ ਸਰਵਰ ਦੇ ਚੇਲੇ ਸਨ। ਧੰਨ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਭਾਈ ਮੰਝ ਹਲੇ ਸਮਾਂ ਨਹੀਂ ਆਇਆ, ਪਹਿਲਾਂ ਘਰ ਦਾ ਜਾ ਕੇ ਮਾਹੌਲ ਦੇਖੋ ਕਿਵੇਂ ਹੈ, ਉੱਥੇ ਫਿਰ ਸਿੱਖੀ ਟਿਕੇਗੀ। ਸਾਧ ਸੰਗਤ ਜੀ,
ਵਾਹਿਗੁਰੂ।
ਦੂਸਰਾ ਦਿਨ ਫੇਰ ਹੋਇਆ, ਫੇਰ ਆ ਗਿਆ, ਸਤਿਗੁਰੂ ਜੀ ਮੈਨੂੰ ਸਿੱਖੀ ਬਖਸ਼ੋ, ਮੈਂ ਸਿੱਖੀ ਲੈਣੀ ਆ। ਧੰਨ ਗੁਰੂ ਅਰਜਨ ਦੇਵ ਜੀ ਫੇਰ ਕਹਿਣ ਲੱਗੇ, ਭਾਈ ਮੰਝ ਸੋਚ ਲਾ, ਸਿੱਖੀ ਬਹੁਤ ਤਿੱਖੀ ਹੈ। ਜਿਨ੍ਹਾਂ ਨੇ ਸਿੱਖੀ ਨੂੰ ਪਾਇਆ ਉਹਨਾਂ ਨੇ ਆਰਿਆਂ ਨਾਲ ਸੀਸ ਕਟਾ ਲਏ, ਜਿਨ੍ਹਾਂ ਨੇ ਸਿੱਖੀ ਨੂੰ ਪਾਇਆ ਸਾਧ ਸੰਗਤ ਜੀ ਉਹਨਾਂ ਨੇ ਦੇਗਾਂ 'ਚੋਂ ਉਬਾਲੇ ਖਾ ਲਏ, ਜਿਨ੍ਹਾਂ ਨੇ ਸਿੱਖੀ ਨੂੰ ਪਾਇਆ ਉਹਨਾਂ ਨੇ ਬੰਦ ਬੰਦ ਕਟਵਾ ਲਏ, ਜਿਨ੍ਹਾਂ ਨੇ ਸਿੱਖੀ ਨੂੰ ਪਾਇਆ ਉਹਨਾਂ ਨੇ ਖੋਪਰੀਆਂ ਲੁਹਾ ਲਈਆਂ। ਕਹਿਣ ਲੱਗੇ, ਨਹੀਂ ਸਤਿਗੁਰੂ ਜੀ ਮੈਨੂੰ ਸਿੱਖੀ ਬਖਸ਼ੋ। ਸਤਿਗੁਰੂ ਜੀ ਕਹਿਣ ਲੱਗੇ, ਫਿਰ ਜੋ ਆਪਣੇ ਘਰ ਤੁਹਾਡੇ ਹੈਗਾ ਨਾ ਉੱਥੇ ਬਣਿਆ ਹੋਇਆ, ਜੋ ਅਸੀਂ ਪੂਜਾ ਕਰਦੇ ਹਾਂ ਉਸ ਸਖੀ ਸਰਵਰ ਦੀ, ਤੁਸੀਂ ਉਸ ਨੂੰ ਉਠਾ ਲਿਓ ਉੱਥੋਂ ਜਾ ਕੇ। ਫਿਰ ਸਾਧ ਸੰਗਤ ਜਦੋਂ ਗੁਰੂ ਘਰ ਆਉਣਾ ਹੋਵੇ ਜਾਂ ਸਿੱਖੀ ਲੈਣੀ ਹੋਵੇ ਜਾਂ ਸਿੱਖੀ ਨੂੰ ਪਾਉਣਾ ਹੋਵੇ, ਫਿਰ ਲੋਕਾਂ ਦੀਆਂ ਬਹੁਤ ਗੱਲਾਂ ਸੁਣਨ ਪੈਂਦੀਆਂ ਹਨ। ਆਪਣੇ ਆਲੇ ਦੁਆਲੇ ਸਾਰੇ ਆਪਣੇ ਸਕੇ ਭੈਣ ਭਾਈ ਬੋਲਣ ਲੱਗ ਪੈਂਦੇ ਆ ਕਿ ਇਹ ਕਿੱਧਰ ਨੂੰ ਤੁਰ ਪਿਆ, ਕਿਹੜਾ ਰਸਤਾ ਲੱਭ ਲਿਆ ਨੇ। ਪਰ ਸਭ ਤੋਂ ਪੱਕਾ ਰਸਤਾ ਸਾਧ ਸੰਗਤ ਜੀ ਇਹੀ ਹੈ ਜਿੱਧਰ ਨੂੰ ਆਪਾਂ ਤੁਰੇ ਹਾਂ, ਜਿੱਥੇ ਆਪਾਂ ਹੁਣ ਬੈਠੇ ਹਾਂ ਇੱਦਾਂ ਹੀ। ਸਾਧ ਸੰਗਤ ਜੀ ਚਲਾ ਗਿਆ ਆਪਣੇ ਘਰੇ ਜਾ ਕੇ, ਜੋ ਉਸਨੇ ਉਹ ਬਣਾਇਆ ਸੀ ਆਪਣੇ ਘਰ ਦੇ ਵਿੱਚ, ਜੋ ਵੀ ਪੂਜਾ ਜਿੱਥੇ ਕਰਦੇ ਸੀ ਸਾਧ ਸੰਗਤ ਜੀ ਉਸਨੇ ਲੈ ਕੇ ਸਾਰਾ ਢਾਹਣਾ ਸ਼ੁਰੂ ਕਰ ਦਿੱਤਾ। ਢਾਹ ਦਿੱਤਾ, ਆਲੇ ਦੁਆਲੇ ਲੋਕੀ ਕਹਿਣ ਲੱਗੇ ਪਾਗਲ ਹੋ ਗਿਆ ਭਾਈ ਮੰਝ, ਇਹਦਾ ਦਿਮਾਗ ਖਰਾਬ ਹੋ ਗਿਆ, ਇੰਨੀ ਇਹਦੀ ਪੂਜਾ ਕਰਦਾ ਸੀ, ਅੱਜ ਇਹ ਢਾਹਣ ਲੱਗ ਗਿਆ, ਪਤਾ ਨਹੀਂ ਇਹਨੂੰ ਕੀ ਹੋ ਗਿਆ। ਮਾਲ ਡੰਗਰ ਵੀ ਜੋ ਸਨ ਸਾਧ ਸੰਗਤ ਜੀ ਬਿਮਾਰ ਹੋਣੇ ਸ਼ੁਰੂ ਹੋ ਗਏ, ਕਿਉਂਕਿ ਜਦੋਂ ਇੱਕ ਵਾਰੀ ਪਲਟਾ ਪੈਂਦਾ ਨਾ ਸਿੱਖੀ ਲੈਣ ਵਾਸਤੇ, ਫਿਰ ਕੁਛ ਨਾ ਕੁਛ ਤਾਂ ਹੁੰਦਾ ਹੀ ਹੈ। ਆ ਗਿਆ ਦੂਸਰੇ ਦਿਨ, ਤੀਸਰੇ ਦਿਨ ਫਿਰ ਸਤਿਗੁਰੂ ਦੇ ਚਰਨਾਂ 'ਚ ਆਇਆ ਭਾਈ ਮੰਝ, ਸਤਿਗੁਰੂ ਜੀ ਤੁਸੀਂ ਮੈਨੂੰ ਸਿੱਖੀ ਬਖਸ਼ੋ। ਸਤਿਗੁਰੂ ਜੀ ਫਿਰ ਕਹਿਣ ਲੱਗੇ, ਦੇਖ ਲੈ ਮੰਝ, ਸਿੱਖੀ ਬਹੁਤ ਔਖੀ ਹੈ, ਖੰਡੇ ਦੀ ਧਾਰ ਤੇ ਤੁਰਨਾ ਪੈਂਦਾ ਸਾਧ ਸੰਗਤ ਜੀ ਸਿੱਖੀ ਵਾਸਤੇ, ਬੜੀ ਔਖੀ ਨਿਭਾਉਣੀ ਆ। ਆਓ ਪੜ੍ਹ ਲਈਏ ਪਿਆਰ ਦੇ ਨਾਲ ਆਪਾਂ ਸਾਰੇ। ਸਿੱਖੀ ਤਿੱਖੀ ਹੈ ਖੰਡੇ ਦੀ ਧਾਰ ਨਾਲੋਂ, ਔਖੀ ਹੈ ਨਿਭਾਣੀ ਖਾਲਸਾ। ਸਿੱਖੀ ਤਿੱਖੀ ਹੈ ਖੰਡੇ ਦੀ ਧਾਰ ਨਾਲੋਂ, ਔਖੀ ਹੈ ਨਿਭਾਣੀ ਖਾਲਸਾ।
ਸਿੱਖੀ ਔਖੀ ਹੈ ਖੰਡੇ ਦੀ ਨਾਲੋਂ ਔਖੀ ਐ ਨਿਮਾਣੀ ਖਾਲਸਾ। ਤਿੱਖੀ ਹੁੰਦੀ ਐ ਖੰਡੇ ਦੀ ਧਾਰ ਨਾਲੋਂ ਔਖੀ ਐ ਨਿਮਾਣੀ ਖਾਲਸਾ।
ਸਿੱਖੀ ਤਿੱਖੀ ਹੈ ਖੰਡੇ ਦੀ ਧਾਰ ਨਾਲੋਂ,
ਔਖੀ ਐ ਨਿਮਾਣੀ ਖਾਲਸਾ।
ਸਿੱਖੀ ਤਿੱਖੀ ਹੈ ਖੰਡੇ ਦੀ ਧਾਰ ਨਾਲੋਂ,
ਔਖੀ ਐ ਨਿਮਾਣੀ ਖਾਲਸਾ।
ਸਿੱਖੀ ਤਿੱਖੀ ਹੈ ਖੰਡੇ ਦੀ ਧਾਰ ਨਾਲੋਂ।
ਔਖੀ ਐ ਨਿਮਾਣੀ ਖਾਲਸਾ।
ਸਾਧ ਸੰਗਤ ਜੀ, ਨਿਭਾਈ ਉਹਨਾਂ ਛੋਟਿਆਂ ਬੱਚਿਆਂ ਨੇ 9 ਤੇ 7 ਸਾਲ ਦੀਆਂ ਜਿੰਦਾਂ ਜਿਨ੍ਹਾਂ ਨੇ ਸਿੱਖੀ ਨਿਭਾਈ। ਨਿਭਾਈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੇ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਸਿੱਖੀ ਨਿਭਾਈ। ਬਾਬਾ ਅਜੀਤ ਸਿੰਘ ਨੇ, ਬਾਬਾ ਜੁਝਾਰ ਸਿੰਘ ਨੇ ਚਮਕੌਰ ਦੀ ਜੰਗ ਦੇ ਵਿੱਚ। ਉਧਰ ਭਾਈ ਮੰਝ ਜੀ ਜਦੋਂ ਧੰਨ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਸਿੱਖੀ ਬਹੁਤ ਤਿੱਖੀ ਹੈ, ਦੇਖ ਲਾ। ਸਤਿਗੁਰੂ ਜੀ ਕਹਿਣ ਲੱਗੇ ਚਲੋ ਚੰਗਾ ਠੀਕ ਆ, ਤੁਸੀਂ ਸਿੱਖੀ ਧਾਰਨ ਕਰ ਲਓ। ਸਿੱਖੀ ਦੇ ਵਿੱਚ ਧਾਰਨ ਕਰਨੇ ਲੱਗੇ ਹੁੰਦੇ ਨਾ ਸਾਧ ਸੰਗਤ ਜੀ, ਆਪਾਂ ਫਿਰ ਸਿੱਖੀ ਵਿੱਚ ਪਰਚੇ ਵੀ ਗੁਰੂ ਬਹੁਤ ਪਾ ਦਿੰਦਾ, ਫਿਰ ਤਾਂ ਉਹੀ ਪਾਸ ਹੁੰਦੇ ਹਨ ਜਿਹੜੇ ਮਰ ਜੀਵੜੇ ਹੁੰਦੇ ਹਨ। ਭਾਈ ਮੰਝ ਦੀ ਸੇਵਾ ਲਾਤੀ ਧੰਨ ਗੁਰੂ ਅਰਜਨ ਦੇਵ ਜੀ ਨੇ, ਕਹਿਣ ਲੱਗੇ ਜਾਓ ਤੁਸੀਂ ਰੋਜ਼ ਲੱਕੜਾਂ ਲਿਆ ਕੇ ਲੰਗਰ ਦੇ ਵਿੱਚ ਪਾਣੀਆਂ ਹਨ ਵੱਢ ਕੇ ਜੰਗਲਾਂ ਦੇ ਵਿੱਚੋਂ। ਸਾਧ ਸੰਗਤ ਜੀ ਰੋਜ਼ ਉਸਨੇ 2 ਭਰੀਆਂ ਲਿਆਣੀਆਂ, ਲਿਆ ਕੇ ਲੰਗਰ ਦੇ ਵਿੱਚ ਪਾ ਦੇਣੀਆਂ, ਆਪ ਲੰਗਰ ਪਾਣੀ ਛਕ ਲੈਣਾ, ਛਕ ਕੇ ਫਿਰ ਆਪਣਾ ਆਰਾਮ ਕਰਕੇ ਫਿਰ ਆਪਣੇ ਜੋ ਮਹਾਰਾਜ ਸੇਵਾ ਲੈਣੀ ਉੱਧਰ ਨੂੰ ਤੁਰ ਪੈਣਾ। ਕਈ ਦਿਨ ਇੱਦਾਂ ਹੀ ਬੀਤ ਗਏ। ਧੰਨ ਗੁਰੂ ਅਰਜਨ ਦੇਵ ਜੀ ਨੇ ਬੁਲਾਇਆ ਇੱਕ ਦਿਨ, ਕਹਿੰਦੇ ਭਾਈ ਮੰਝ ਨੂੰ ਬੁਲਾ ਕੇ ਲੈ ਕੇ ਆਓ। ਭਾਈ ਮੰਝ ਤੂੰ ਕਿੱਥੋਂ ਖਾਂਦਾ ਹੁੰਦਾ ਵਾ ਲੰਗਰ ਪ੍ਰਸ਼ਾਦਾ, ਤੂੰ ਕਿੱਥੋਂ ਛਕਦਾ? ਭਾਈ ਮੰਝ ਕਹਿਣ ਲੱਗਿਆ, ਮਹਾਰਾਜ ਜੀ ਮੈਂ ਲੰਗਰ ਦੀ ਸੇਵਾ ਕਰਦਾ ਲੱਕੜਾਂ ਦੇ ਨਾਲ, ਉੱਥੋਂ ਫਿਰ ਮੈਂ ਲੰਗਰ ਛਕ ਲੈਂਦਾ ਹਾਂ। ਦੇਖੋ ਕਿਵੇਂ ਪਰਚੇ ਸਤਿਗੁਰੂ ਜੀ ਪਾਉਂਦੇ ਹਨ। ਫਿਰ ਕਹਿਣ ਲੱਗੇ ਤੁਸੀਂ ਸੇਵਾ ਕਰਦੇ ਹੋ ਤੇ ਲੰਗਰ ਛਕ ਲੈਂਦੇ ਸੀ, ਫਿਰ ਤਾਂ ਉਹ ਕੁਛ ਵੀ ਨਾ ਸੇਵਾ ਹੋਈ, ਉਹ ਤਾਂ ਜਿੰਨੀ ਸੇਵਾ ਕੀਤੀ ਉਹਨਾਂ ਤੁਸੀਂ ਛਕ ਲਿਆ ਗੁਰੂ ਘਰ ਦਾ। ਸੱਚੇ ਪਾਤਸ਼ਾਹ ਮਾਫ ਕਰ ਦਿਓ, ਮੈਨੂੰ ਭੁੱਲ ਹੋ ਗਈ ਮੇਰੇ ਤੋਂ। ਹੁਣ ਕੱਲ੍ਹ ਤੋਂ ਮੈਂ 2 ਭਰੀਆਂ ਲਿਆਵਾਂਗਾ ਲੱਕੜਾਂ ਦੀਆਂ, ਇੱਕ ਮੈਂ ਲੰਗਰ ਵਿੱਚ ਪਾਵਾਂਗਾ, ਇੱਕ ਮੈਂ ਬਾਹਰ ਵੇਚ ਕੇ ਰੋਟੀ ਪਾਣੀ ਦਾ ਇੰਤਜ਼ਾਮ ਕਰਾਂਗਾ। ਸਾਧ ਸੰਗਤ ਜੀ, ਸਮਾਂ ਬੀਤਦਾ ਗਿਆ, ਸਤਿਗੁਰੂ ਜੀ ਪਰਚੇ ਤੇ ਪਰਚੇ ਪਾਉਂਦੇ ਰਹੇ। ਜਦੋਂ ਸਤਿਗੁਰੂ ਜੀ ਨੇ ਇੱਕ ਦਿਨ ਫੇਰ ਬੁਲਾਇਆ ਭਾਈ ਮੰਝ ਨੂੰ, ਕਹਿਣ ਲੱਗੇ ਭਾਈ ਮੰਝ ਤੂੰ ਕਿੱਥੋਂ ਖਾਨਾ ਹੁਣ ਫੇਰ ਤੂੰ? ਕਹਿਣ ਲੱਗੇ, ਸਤਿਗੁਰੂ ਜੀ, ਇੱਕ ਮੈਂ ਭਰੀ ਲੰਗਰਾਂ ਵਿੱਚ ਸਿੱਟ ਦਿੰਦਾ, ਇੱਕ ਮੈਂ ਬਾਹਰ ਵੇਚ ਕੇ ਆਪਣਾ ਪ੍ਰਸ਼ਾਦਾ ਪਾਣੀ ਛਕ ਲੈਂਦਾ। ਭਾਈ ਮੰਝ, ਨਹੀਂ, ਇਹ ਵੀ ਕੰਮ ਠੀਕ ਨਹੀਂ। ਸਤਿਗੁਰੂ ਜੀ, ਭੁੱਲ ਹੋ ਗਈ, ਤੁਸੀਂ ਮੈਨੂੰ ਸਮੱਤ ਬਖਸ਼ੋ, ਮੈਂ ਨਿਮਾਣਾ ਜਿਹਾ ਜੀਵ ਹਾਂ, ਮੈਨੂੰ ਕੋਈ ਇਹਦੇ ਬਾਰੇ ਨਹੀਂ ਪਤਾ, ਤੁਸੀਂ ਮੈਨੂੰ ਦੱਸੋ ਮੈਂ ਕੀ ਕਰਾਂ। ਸਤਿਗੁਰੂ ਜੀ ਕਹਿਣਗੇ ਤੇ ਕਹਿਣ ਲੱਗੇ, ਤੁਸੀਂ ਦੇਖੋ ਕਿਵੇਂ ਛਕਣਾ ਵਾ। ਸਾਧ ਸੰਗਤ ਜੀ, ਫਿਰ ਉਸਨੇ ਕੀ ਕੀਤਾ, ਇੱਕ ਦਿਨ ਜੋ ਲੰਗਰ ਦੇ ਵਿੱਚ ਭਾਂਡੇ ਬਸਤਰ ਧੋਂਦੇ ਸਨ ਸਾਧ ਸੰਗਤ ਜੀ, ਉਹ ਧੋ ਧੋ ਕੇ ਜਦੋਂ ਨਾਲੀ ਦੇ ਵਿੱਚ ਆਉਂਦਾ ਸੀ ਨਾ, ਜੋ ਵੀ ਪ੍ਰਸ਼ਾਦ ਉੱਥੋਂ ਜੂਠ ਆਉਂਦੀ ਸਾਧ ਸੰਗਤ ਜੀ, ਉਹ ਚੱਕ ਕੇ ਰੋਜ਼ ਛਕ ਲੈਂਦਾ ਸੀ, ਕਿਉਂਕਿ ਸਿੱਖੀ ਦੇ ਵਿੱਚ ਪਾਰ ਹੋਣਾ ਬਹੁਤ ਔਖਾ ਸਾਧ ਸੰਗਤ ਜੀ। ਇਹ ਸਿੱਖੀ ਨਿਭਾਉਣੀ ਬੜੀ ਔਖੀ ਹੈ, ਜਿਉਂਦੇ ਮਰ ਜਾਣਾ ਪੈਂਦਾ ਸਿੱਖੀ ਨਿਭਾਉਣ ਵਾਸਤੇ। ਉਹ ਛਕ ਲਿਆ ਕਰਦਾ ਸੀ ਸਾਧ ਸੰਗਤ ਜੀ। ਅੱਜ ਕਿਹੜਾ ਸਮਾਂ ਆ ਗਿਆ, ਜੋ ਸਮਾਂ ਆ ਗਿਆ ਜਦੋਂ ਸਤਿਗੁਰੂ ਜੀ ਨੇ ਪਰਚਾ ਪਾਇਆ ਤੇ ਪਰਚੇ ਦੇ ਵਿੱਚੋਂ ਕੌਣ ਪਾਸ ਹੁੰਦੇ ਹਨ, ਕਿਹੜੇ ਫੇਲ ਹੁੰਦੇ ਹਨ ਸਾਧ ਸੰਗਤ ਜੀ। ਭਾਈ ਮੰਝ ਲੱਕੜਾਂ ਲੈਣ ਚਲੇ ਗਏ ਜੰਗਲ ਦੇ ਵਿੱਚੋਂ, ਦੋ ਭਰੀਆਂ ਸਾਧ ਸੰਗਤ ਜੀ ਉਹਨਾਂ ਨੇ ਬੰਨ੍ਹ ਲਈਆਂ। ਦੋਹਾਂ ਭਰੀਆਂ ਨੂੰ ਇਕੱਠੇ ਕਰਕੇ ਸਿਰ ਤੇ ਉੱਪਰ ਬੰਨ੍ਹ ਕੇ ਉੱਪਰ ਸੀਸ ਤੇ ਰੱਖ ਲਿਆ, ਤੁਰ ਪਿਆ ਉੱਥੋਂ। ਅੱਜ ਸਤਿਗੁਰੂ ਜੀ ਨੇ ਤੇਰੇ ਭਾਣਾ ਵਰਤਾ ਦਿੱਤਾ ਕਿ ਭਾਈ ਮੰਝ ਨੂੰ ਦੇਖੀਏ ਕਿੰਨਾ ਕੁ ਸਿੱਖੀ ਵਿੱਚ ਪਰਪੱਕ ਹੁੰਦਾ ਹੈ। ਐਨੀ ਮੀਂਹ ਹਨੇਰੀ ਤੂਫਾਨ ਆ ਗਿਆ ਸਾਧ ਸੰਗਤ ਜੀ। ਉਹ ਰਸਤੇ ਵਿੱਚ ਇੱਕ ਖੂਹ ਸੀਗਾ, ਖੂਹ ਦੇ ਵਿੱਚ ਭਾਈ ਮੰਝ ਨੂੰ ਪਤਾ ਨਾ ਲੱਗਿਆ, ਉਹ ਭਾਈ ਮੰਝ ਖੂਹ ਦੇ ਵਿੱਚ ਡਿੱਗ ਪਿਆ, ਪਰ ਉਹਨੇ ਲੱਕੜਾਂ ਸਿਰ ਤੋਂ ਨਹੀਂ ਲਾਹੀਆਂ, ਆਪ ਤਾਂ ਡਿੱਗ ਪਿਆ ਥੱਲੇ, ਪਰ ਲੱਕੜਾਂ ਨਹੀਂ ਸਿਰ ਤੋਂ ਲੈਣ ਦਿੱਤੀਆਂ ਉਸਨੇ, ਕਿਉਂਕਿ ਗੁਰੂ ਕੀ ਲੰਗਰਾਂ ਦੀਆਂ ਲੱਕੜਾਂ ਗਿੱਲੀਆਂ ਨਾ ਹੋ ਜਾਣ। ਆਪਣਾ ਸਿਮਰਨ ਕਰੀ ਜਾਂਦਾ ਖੜਾ ਉੱਥੇ, ਇੱਧਰ ਤਾਰਾਂ ਖੜ ਗਈਆਂ। ਜਦੋਂ ਆਪਣੇ ਗੁਰੂ ਨੂੰ ਯਾਦ ਕੀਤਾ, ਤਾਰਾਂ ਖੜ ਗਈਆਂ। guru arjan dev ji ਉੱਠ ਕੇ ਭੱਜੇ ਨੰਗੇ ਪੈਰੀ, ਮਗਰ ਸੰਗਤਾਂ ਵੀ ਚੱਲ ਪਈਆਂ। ਇਸੇ ਤਰ੍ਹਾਂ ਜਦੋਂ ਕਿਤੇ ਭਾਈ ਮੰਝ ਜਦੋਂ ਗੁਰੂ ਸਾਹਿਬ ਉੱਥੇ ਪਹੁੰਚੇ ਜਾ ਕੇ ਸਾਧ ਸੰਗਤ ਜੀ, ਜਦੋਂ ਭਾਈ ਸੁਦਾਮਾ ਜਦੋਂ ਕ੍ਰਿਸ਼ਨ ਮਹਾਰਾਜ ਨੂੰ ਮਿਲਣ ਗਿਆ ਸੀ ਨਾ, ਉਦੋਂ ਵੀ ਉਹ ਬਾਹਰ ਬੈਠਾ ਸੀਗਾ। ਬਾਹਰ ਬੈਠਾ ਉਹ ਕਹੀ ਜਾਵੇ ਉਹਨਾਂ ਦੇ ਗੁਰੂ ਬਾਬਾ ਕ੍ਰਿਸ਼ਨ ਜੀ ਦੇ ਨੂੰ, ਜੋ ਵਜ਼ੀਰ ਖੜ੍ਹੇ ਸੀ ਕਿ ਤੁਸੀਂ ਕਹਿ ਦਿਓ ਤੁਹਾਡਾ ਮਿੱਤਰ ਸੁਦਾਮਾ ਆਇਆ। ਉਹ ਉਸਦੇ ਕੱਪੜੇ ਲੀੜੇ ਦੇਖ ਕੇ ਉਹਨੂੰ ਕਹੀ ਜਾਣ, ਤੂੰ ਕਿੱਥੋਂ ਆ ਗਿਆ? ਉਹ ਜਾ ਕੇ ਸੁਨੇਹਾ ਨਾ ਦੇਣ, ਕਿਉਂਕਿ ਉਹ ਬਹੁਤ ਕੱਪੜਿਆਂ ਗਰੀਬੀ ਦੇ ਵਿੱਚ ਗਿਆ ਸੀ ਉੱਥੇ ਉਸ ਕੋਲੇ, ਉਦੋਂ ਕ੍ਰਿਸ਼ਨ ਮਹਾਰਾਜ ਦੇ ਕੋਲੇ। ਫਿਰ ਜਦੋਂ ਉਹਨੇ ਤੀਜੀ ਵਾਰੀ ਕਿਹਾ ਕਿ ਤੁਸੀਂ ਜਾ ਕੇ ਕਹਿ ਦਿਓ, ਤੁਸੀਂ ਤੁਹਾਡਾ ਬਚਪਨ ਦਾ ਦੋਸਤ ਭਾਈ ਸੁਦਾਮਾ ਆਇਆ ਸਾਧ ਸੰਗਤ ਜੀ, ਉਹ ਜਾ ਕੇ ਉਹਨਾਂ ਨੇ ਕਿਹਾ ਕਿ ਮਹਾਰਾਜ ਕ੍ਰਿਸ਼ਨ ਮਹਾਰਾਜ ਜੀ, ਕੋਈ ਸੁਦਾਮਾ ਨਾ ਕਰਕੇ ਕਹਿ ਰਿਹਾ ਵਾ ਕਿ ਤੁਸੀਂ, ਮੈਂ ਉਹਨਾਂ ਨੂੰ ਮਿਲਣ ਵਾਸਤੇ ਆਇਆ, ਤੁਸੀਂ ਉਹਨਾਂ ਨੂੰ ਜਾ ਕੇ ਮੇਰਾ ਸੁਨੇਹਾ ਦੇ ਦਿਓ। ਉਸ ਵੇਲੇ ਵੀ ਧੰਨ ਗੁਰੂ ਕ੍ਰਿਸ਼ਨ ਮਹਾਰਾਜ ਜੀ ਨੰਗੇ ਪੈਰੀਂ ਆਪਣੇ ਆਸਣਾਂ ਨੂੰ ਭੱਜ ਭੱਜ ਕੇ ਆ ਗਏ। ਹਰ ਜੀ ਛੱਡ ਕੇ ਸਿੰਘਾਸਣ ਆਏ ਮਿਲਣ ਸੁਦਾਮੇ ਨੂੰ। ਹਰ ਜੀ ਛੱਡ ਕੇ ਸਿੰਘਾਸਣ ਆਏ ਮਿਲਣ ਸੁਦਾਮੇ ਨੂੰ।
ਹਾਂਜੀ ਛੱਡ ਕੇ ਸੁਵਾਸਣ ਆਏ ਮਿਲਣ ਸੁਦਾਮੇ ਨੂੰ। ਹਾਂਜੀ ਛੱਡ ਕੇ ਸੁਵਾਸਣ ਆਏ ਮਿਲਣ ਸੁਦਾਮੇ ਨੂੰ।
ਹਰ ਜੀ ਛੱਡ ਕੇ ਸਿੰਘਾਸਣ ਆਏ ਮਿਲਣ ਸੁਦਾਮੇ ਨੂੰ। ਹਰ ਜੀ ਛੱਡ ਕੇ ਸਿੰਘਾਸਣ ਆਏ ਮਿਲਣ ਸੁਦਾਮੇ ਨੂੰ।
ਹਾਂਜੀ ਛੱਡ ਕੇ ਸੁਵਾਸਣ ਆਏ ਮਿਲਣ ਸੁਦਾਮੇ ਨੂੰ। ਹਾਂਜੀ ਛੱਡ ਕੇ ਸੁਵਾਸਣ ਆਏ ਮਿਲਣ ਸੁਦਾਮੇ ਨੂੰ।
ਹਰ ਜੀ ਛੱਡ ਕੇ ਸਿੰਘਾਸਣ ਆਏ, ਸਿੰਘਾਸਣ ਆਏ ਮਿਲਣ ਸੁਦਾਮੇ ਨੂੰ। ਹਰ ਜੀ ਛੱਡ ਕੇ ਸਿੰਘਾਸਣ ਆਏ ਮਿਲਣ
ਸੁਦਾਮੇ ਨੂੰ।
ਹਰ ਜੀ ਛੱਡ ਕੇ ਸਿੰਘਾਸਣ ਆਏ
ਮਿਲਣ ਸੁਦਾਮੇ ਨੂੰ।
ਜੀ। ਹਰ ਜੀ ਛੱਡ ਕੇ ਸਿੰਘਾਸਣ ਆਏ।
ਮਿਲਣ ਸੁਦਾਮੇ ਨੂੰ।
ਉਧਰ ਸਾਧ ਸੰਗਤ ਧੰਨ guru arjan dev ji ਨੰਗੇ ਪੈਰੀ ਭੱਜੇ ਜਾਂਦੇ ਹਨ, ਮਗਰ ਸੰਗਤਾਂ ਜਿੰਨੀਆਂ ਵੀ ਬੈਠੀਆਂ ਸਨ ਮਗਰ ਭੱਜ ਲਈਆਂ, ਗੁਰੂ ਸਾਹਿਬ ਕਿੱਧਰ ਨੂੰ ਭੱਜੇ ਜਾ ਰਹੇ ਨੇ। ਜਦ ਪਹੁੰਚੇ ਖੂਹ ਦੇ ਕੋਲ ਸਾਧ ਸੰਗਤ ਜੀ, ਭਾਈ ਮੰਝ ਦੀ ਲੱਕੜਾਂ ਦੀ ਭਰੀ ਸਿਰ ਤੇ ਰੱਖੀ ਹੋਈ, ਆਪ ਪਾਣੀ ਦੇ ਵਿੱਚ ਖੂਹ ਦੇ ਵਿੱਚ ਖੜਾ ਹੈ। ਸਾਧ ਸੰਗਤ ਜੀ ਧੰਨ guru arjan dev ji ਜਾ ਗਏ। ਜਦੋਂ ਜਾ ਕੇ ਕਹਿਣ ਲੱਗੇ, ਭਾਈ ਮੰਝ ਤੂੰ ਬਾਹਰ ਆ, ਅਸੀਂ ਤੈਨੂੰ ਬਾਹਰ ਕੱਢਣਾ ਵਾ, ਅਸੀਂ ਤੈਨੂੰ ਲੈਣ ਵਾਸਤੇ ਬਾਹਰ ਕੱਢਣ ਵਾਸਤੇ ਆਏ ਹਾਂ। ਸਾਧ ਸੰਗਤ ਜੀ ਭਾਈ ਮੰਝ ਜੀ ਦਾ ਜਵਾਬ ਮੂਹਰੇ ਕੀ ਸੀ? ਸਤਿਗੁਰ ਜੀ ਪਹਿਲਾਂ ਲੱਕੜਾਂ ਕੱਢੋ, ਲੰਗਰ ਦੀਆਂ ਲੱਕੜਾਂ ਗਿੱਲੀਆਂ ਨਾ ਹੋ ਜਾਣ, ਬਾਅਦ ਵਿੱਚ ਮੈਂ ਆਵਾਂਗਾ। ਸਤਿਗੁਰੂ ਜੀ ਕਹਿਣ ਲੱਗੇ, ਨਹੀਂ ਭਾਈ ਮੰਝ ਕੋਈ ਗੱਲ ਨਹੀਂ, ਲੱਕੜਾਂ ਗਿੱਲੀਆਂ ਹੋ ਜਾਣਗੀਆਂ। ਨਹੀਂ ਤੁਸੀਂ ਸਤਿਗੁਰੂ ਜੀ ਪਹਿਲਾਂ ਲੱਕੜਾਂ ਬਾਹਰ ਕੱਢੋ।
ਸਤਿਗੁਰੂ ਜੀ ਨੇ ਰੱਸਾ ਲਮਕਾਇਆ ਥੱਲੇ, ਹੋਰ ਸਿੰਘਾਂ ਨੂੰ ਕਿਹਾ ਕਿ ਪਹਿਲਾਂ ਲੱਕੜਾਂ ਕੱਢ ਲਓ, ਫਿਰ ਭਾਈ ਮੰਝ ਨੂੰ ਬਾਹਰ ਕੱਢਿਆ। ਤਾਂ ਹੀ ਗੁਰਬਾਣੀ ਦੇ ਵਿੱਚ ਲਿਖਿਆ ਨਾ, ਮੰਝ ਗੁਰੂ ਕਾ ਬੋਹਿਥਾ ਗੁਰ ਮੰਝ ਪਿਆਰਾ। ਗੁਰਬਾਣੀ ਦੇ ਵਿੱਚ ਵਾਕ ਆਉਂਦਾ ਸਾਧ ਸੰਗਤ ਜੀ। ਇਸੇ ਕਰਕੇ ਸਿੱਖੀ ਬਹੁਤ ਨਿਭਾਉਣੀ ਔਖੀ ਹੈ, ਜੀਂਦੇ ਮਰਨਾ ਪੈਂਦਾ ਸਾਧ ਸੰਗਤ ਜੀ। ਜਿਉਂਦੇ ਮਰ ਜਾਈਦਾ ਸਿੱਖੀ ਨਿਭਾਣੀ ਔਖੀ, ਜਿਉਂਦੇ ਮਰ ਜਾਈਦਾ ਸਿੱਖੀ ਨਿਭਾਣੀ ਔਖੀ।
ਜਿਉਂਦੇ ਮਰ ਜਾਈਦਾ ਸਿੱਖੀ ਨਿਭਾਉਣੀ ਔਖੀ, ਜਿਉਂਦੇ ਮਰ ਜਾਈਦਾ ਸਿੱਖੀ ਨਿਭਾਉਣੀ ਔਖੀ।
ਹਾਂ, ਜਿਉਂਦੇ ਮਰ ਜਾਈਦਾ ਸਿੱਖੀ ਨਿਭਾਣੀ ਔਖੀ, ਜਿਉਂਦੇ ਮਰ ਜਾਈਦਾ ਸਿੱਖੀ ਨਿਭਾਣੀ ਔਖੀ।
ਜਿਉਂਦੇ ਮਰ ਜਾਈਦਾ ਸਿੱਖੀ ਨਿਭਾਉਣੀ ਔਖੀ, ਜਿਉਂਦੇ ਮਰ ਜਾਈਦਾ ਸਿੱਖੀ ਨਿਭਾਉਣੀ ਔਖੀ।
ਸਿੱਖੀ ਨਿਭਾਣੀ ਔਖੀ, ਸਿੱਖੀ ਨਿਭਾਣੀ ਔਖੀ।
ਸਿੱਖੀ ਨਿਭਾਉਣੀ ਔਖੀ, ਸਿੱਖੀ ਨਿਭਾਉਣੀ ਔਖੀ।
ਸਿੱਖੀ ਨਿਭਾਣੀ ਔਖੀ, ਸਿੱਖੀ ਨਿਭਾਣੀ ਔਖੀ।
ਸਿੱਖੀ ਨਿਭਾਉਣੀ ਔਖੀ, ਸਿੱਖੀ ਨਿਭਾਉਣੀ ਔਖੀ।
ਸਿੱਖੀ ਨਿਭਾਣੀ ਔਖੀ, ਸਿੱਖੀ ਨਿਭਾਣੀ ਔਖੀ।
ਸਿੱਖੀ ਨਿਭਾਉਣੀ ਔਖੀ, ਸਿੱਖੀ ਨਿਭਾਉਣੀ ਔਖੀ।
ਜਿਉਂਦੇ ਮਰ ਜਾਈਦਾ ਸਿੱਖੀ ਨਿਭਾਣੀ ਔਖੀ, ਜਿਉਂਦੇ ਮਰ ਜਾਈਦਾ ਸਿੱਖੀ ਨਿਭਾਣੀ ਔਖੀ।
ਜਿਉਂਦੇ ਮਰ ਜਾਈਦਾ ਸਿੱਖੀ ਨਿਭਾਉਣੀ ਔਖੀ, ਜਿਉਂਦੇ ਮਰ ਜਾਈਦਾ ਸਿੱਖੀ ਨਿਭਾਉਣੀ ਔਖੀ।
ਜਿਉਂਦੇ ਮਰ ਜਾਈਦਾ ਸਿੱਖੀ ਨਿਭਾਣੀ ਔਖੀ, ਜਿਉਂਦੇ ਮਰ ਜਾਈਦਾ ਸਿੱਖੀ ਨਿਭਾਣੀ ਔਖੀ।
ਜਿਉਂਦੇ ਮਰ ਜਾਈਦਾ ਸਿੱਖੀ ਨਿਭਾਉਣੀ।